Kapurthala ਦਾ ਰੁਖ ਕਰਾਂਗੇ, ਜਿੱਥੇ ਇੱਕ ਨੌਜਵਾਨ ਤੇ ਜਾਨਲੇਵਾ ਹਮਲਾ ਕੀਤਾ ਗਿਆ। ਪੰਦਰਾਂ ਤੋਂ ਵੀਹ ਨਸ਼ਾ ਤਸਕਰਾਂ ਨੇ ਇੱਕ ਘਰ ਅਤੇ ਦੁਕਾਨ ਦੇ ਅੰਦਰ ਦਾਖਲ ਹੋ ਕੇ ਹਮਲਾ ਕੀਤਾ। ਨਸ਼ਾ ਵੇਚਣ ਦਾ ਵਿਰੋਧ ਕਰਨ ਤੋਂ ਬਾਅਦ ਨਸ਼ਾ ਤਸਕਰਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਇਸ ਹਮਲੇ ਦੇ ਵਿੱਚ ਨੌਜਵਾਨ ਗੰਭੀਰ ਤੌਰ ਤੇ ਜ਼ਖਮੀ ਦੱਸਿਆ ਜਾ ਰਿਹਾ, ਜੋ ਕਿ ਹਸਪਤਾਲ ਦੇ ਵਿੱਚ ਜ਼ੇਰ ਇਲਾਜ ਹੈ। ਇਹ ਸਾਰੀ ਵਾਰਦਾਤ ਸੀਸੀਟੀਵੀ ਕੈਮਰੇ 'ਚ ਕੈਦ ਹੋਈ ਹੈ। ਪੁਲਿਸ ਦੇ ਵੱਲੋਂ ਤਹਿਕੀਕਾਤ ਸ਼ੁਰੂ ਕਰ ਦਿੱਤੀ ਗਈ ਹੈ।
ਮੈਂ ਗੱਡੀ ਲੈ ਕੇ ਆਇਆ ਸੀ ਤੇ ਭਾਜੀ ਹੋਣਾਂ ਦੀ ਗੱਡੀ ਆਲਰੇਡੀ ਪਹਿਲਾਂ ਖੜ੍ਹੀ ਸੀ। ਮੈਂ ਕਿਹਾ ਵੀ ਗਲੀ ਬੰਦ ਹੋ ਜਾਂਦੀ, ਮੈਂ ਗੱਡੀ ਬਾਹਰ ਲਾ ਲਾਂ। ਮੈਂ ਬੈਕ ਕਰਨ ਇਹ ਕਿਤੇ ਉੱਧਰੋਂ ਆਉਂਦੇ ਨਸ਼ੇ ਨਾਲ ਟੈਟ ਹੋਏ ਪਏ ਪੂਰੇ, ਅਤੇ ਮੇਰੀ ਗੱਡੀ ਰੋਕ ਕੇ ਥੱਪ ਯਾਨੀ ਕਿ ਸ਼ੀਸ਼ੇ ਭੰਨ ਕੇ ਨਾ ਹੱਥ ਮਾਰ ਕੇ ਤੇ ਮੈਨੂੰ ਕਹਿੰਦੇ ਕੀ ਲੈਣ ਆਇਆ? ਮੈਂ ਕਿਹਾ ਮੈਂ ਇੱਧਰ ਹੀ ਆਇਆ ਮਾੜਾ ਕੰਮ, ਅਤੇ ਮੈਨੂੰ ਕਹਿੰਦੇ ਕਿ ਨਸ਼ਾ ਲੈਣ ਆਇਆ, ਸਾਡੇ ਕੋਲ ਲੈ ਆਇਆ, ਜੋ ਮੇਰਾ ਫੋਨ ਫੋਨ ਲੱਗ ਪਏ ਹੱਥੋਂ। ਠੀਕ ਹੈ ਜੀ। ਫਿਰ ਮੈਂ ਗੱਡੀ ਉੱਥੋਂ ਭਜਾ ਕੇ ਤੇ ਘਰ ਦੇ ਅੱਗੇ ਲਾਈ ਆਪਣੇ ਨੂੰ। ਠੀਕ ਹੈ ਜੀ। ਮੈਂ ਉਤਰਿਆ ਵਾਂ ਤੇ ਫਿਰ ਮੇਰੇ ਨਾਲ ਮਤਲਬ ਕਿ ਫੋਨ ਖੋਹਣ ਦੀ ਕੋਸ਼ਿਸ਼ ਕਰਨ ਦੇ। ਉਹਨਾਂ ਨੂੰ ਦੱਸਣ ਵੀ ਕਿ ਮੈਂ ਰਿਸ਼ਤੇਦਾਰ ਇੱਥੇ ਮੇਰੇ ਨਾਨਕੇ ਆ, ਮੈਂ ਉਹਨਾਂ ਦੇ ਘਰੇ ਆਇਆ ਵਾਂ, ਅਤੇ ਧੱਕੇ ਨਾਲ ਯਾਨੀ ਕਿ ਮੇਰੇ ਪੈਸੇ ਵੀ ਉਹ ਵੀ ਖੋਹਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਅਤੇ ਫੋਨ ਵੀ। ਜੀ ਇਹ ਗੱਲ ਹੀ ਕਹਿੰਦਾ ਵਾਂ ਕਿ ਇਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਮੇਰਾ ਨਾ ਭੂਆ ਦਾ ਲੜਕਾ ਆਉਂਦਿਆ ਸੀਗਾ ਗੱਡੀ ਲੈ ਕੇ, ਉਹਨੂੰ ਕਹਿਣ ਲੱਗ ਪਏ, ਹਾਂਜੀ ਕੀ ਲੈਣਾ ਜੀ? ਤੇ ਉਹ ਮੁੰਡਾ ਕਹਿੰਦਾ, ਨਹੀਂ ਮੈਂ ਨਸ਼ਾ ਪੱਤਾ ਨਹੀਂ ਕਰਦਾ, ਮੇਰਾ ਸਾਹਮਣੇ ਘਰ ਵਾ ਤੇ ਮੈਂ ਉੱਥੇ ਆਇਆ ਵਾਂ। ਤੇ ਉਹਨਾਂ ਨੇ ਸਮਝਿਆ ਵੀ ਬਾਹਰਲਾ ਹੀ ਆ ਕਿ ਓਪਰਾ ਹੀ ਆ, ਤੇ ਉਹਦਾ ਨਾ ਫੋਨ ਖੋਹਣ ਲੱਗ ਪਏ ਮੁੰਡੇ ਦਾ। ਉਹਦਾ ਮੁੰਡੇ ਦਾ ਫੋਨ ਖੋਹ ਕੇ ਤੇ ਉਹਦੇ ਨਾਲ ਬਦਤਮੀਜ਼ੀ ਕਰਨ ਲੱਗ ਪਏ ਤੇ ਮੰਨੇ ਹੀ ਨਹੀਂ। ਤਾਂ ਉਹ ਅੱਗਿਓਂ ਨਸ਼ਾ ਕੀਤਾ ਪਿਆ, ਫੁੱਲ ਸੀਗੇ ਨਸ਼ੇ 'ਚ, ਉੱਦਾਂ ਜਾਣਦੇ ਆ, ਮੁਹੱਲੇ ਦੇ ਆ, ਸਾਰੇ ਜਾਣਦੇ ਹੀ ਆ। ਤੇ ਪਰ ਉਹਨਾਂ ਨੇ ਅਣਦੇਖਾ ਜਿਹਾ ਕਰਕੇ ਤੇ ਮੇਰੇ ਨਾਲ ਵੀ ਬਦਤਮੀਜ਼ੀ ਦੇ ਨਾਲ ਧੱਕੇ ਮੁੱਕੀ ਸ਼ੁਰੂ ਕਰ ਦਿੱਤੀ। ਤੇ ਇਹ ਗੱਲ ਤੋਂ ਉਹਨਾਂ ਦੇ ਨਾਲ ਫਿਰ ਜਦੋਂ ਅਸੀਂ ਕੀਤੀ ਤੇ ਉਹਨੂੰ ਨਾ ਦੇਖ ਕੇ ਜਿੰਨੇ ਵੀ ਇਹਨਾਂ ਦਾ ਗਰੋਹ ਆ ਪੂਰਾ, ਉਹ ਸਾਰਾ ਇਕੱਠਾ ਹੋ ਕੇ ਤਾਂ ਆ ਗਿਆ। ਉਹ ਮੈਂ ਤਾਂ ਅੰਦਰ ਚਲ ਗਿਆ ਆਪਣੇ, ਉਹਨਾਂ ਨੇ ਮੈਨੂੰ ਭੇਜ ਦਿੱਤਾ ਮੇਰੇ ਘਰਦਿਆਂ ਨੇ ਵੀ ਛੱਡੋ ਪਰੇ, ਨਸ਼ੇੜੀ ਹੈਗੇ ਆ ਉਹ। ਪਰ ਉਹ ਨਹੀਂ ਹਟੇ ਤੇ ਉਹ ਕਾਫੀ ਜਿੱਦਾਂ ਪੰਦਰਾਂ ਵੀਹ ਜਣੇ ਇਕੱਠੇ ਹੋ ਕੇ ਆਣ ਕੇ ਤੇ ਮੇਰੇ ਘਰ 'ਤੇ ਵੀ ਹਮਲਾ ਕਰ ਦਿੱਤਾ। ਸਾਰੀਆਂ ਅਹ, ਅੰਦਰ ਤੋੜਿਆ, ਫਿਰ ਮੇਰੀਆਂ ਗੱਡੀਆਂ ਵੀ ਤੋੜ ਦਿੱਤੀਆਂ ਦੋਨੇ, ਤੇ ਮੇਰੀ ਦੁਕਾਨ ਆ ਲਾਗੇ, ਉੱਥੇ ਵੀ ਤੋੜ ਭੰਨ ਕੀਤੀ।
ਤੇ ਚੰਦਰ ਮੜੀਆ ਸਾਡੇ ਨਾਲ ਸਾਡੇ ਸਹਿਯੋਗੀ ਜੁੜੇ ਨੇ। ਚੰਦਰ, ਕੀ ਜਾਣਕਾਰੀ, ਪੁਲਿਸ ਨੇ ਕੀ ਕਾਰਵਾਈ ਕੀਤੀ ਹੈ? ਇੰਨੇ ਸਾਰੇ ਲੋਕ ਇਕੱਠਾ ਹੋ ਕੇ ਇੱਕ ਦੁਕਾਨ ਦੇ ਅੰਦਰ ਦਾਖਲ ਹੋ ਕੇ ਹਮਲਾ ਕਰ ਦਿੰਦੇ ਨੇ, ਆਪਣੇ ਆਪ ਦੇ ਵਿੱਚ ਬਹੁਤ ਹੈਰਾਨ ਕਰ ਦੇਣ ਵਾਲਾ ਮਾਮਲਾ, ਔਰ ਸੂਬੇ ਦੀ ਕਾਨੂੰਨ ਵਿਵਸਥਾ ਕਿੱਥੇ ਖੜੀ ਹੈ?
ਜੀ ਗਗਨ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਇਹ ਜਿਹੜਾ ਮਾਮਲਾ Kapurthala ਦੇ ਬਹੁਤ ਹੀ ਨਸ਼ੇ ਦੇ ਲਈ ਬਦਨਾਮ ਮੁਹੱਲਾ ਜਿਹੜਾ ਮਹਿਤਾਬਗੜ੍ਹ ਹੈ, ਉੱਥੋਂ ਦਾ ਮਾਮਲਾ ਹੈ। ਕਿਉਂਕਿ ਇਹ ਗੱਲ ਧਿਆਨ ਵਿੱਚ ਤੁਹਾਡੇ ਮੈਂ ਲਿਆ ਦੇਵਾਂ, ਕਿਉਂਕਿ ਇਸ ਤੋਂ ਪਹਿਲਾਂ ਵੀ ਜਿਹੜੀਆਂ ਬਹੁਤ ਸਾਰੀਆਂ ਘਟਨਾਵਾਂ ਇਸ ਮੁਹੱਲੇ ਦੀਆਂ ਜਿਹੜੀਆਂ ਕਈ ਵਾਰ ਸਾਹਮਣੇ ਆ ਚੁੱਕੀਆਂ ਨੇ, ਚਾਹੇ ਉਹ ਨਸ਼ੇ ਨੂੰ ਲੈ ਕੇ ਆ, ਚਾਹੇ ਉਹ ਕਿਸੇ ਵੀ ਤਰ੍ਹਾਂ ਲੜਾਈ ਝਗੜਿਆਂ ਨੂੰ ਲੈ ਕੇ, ਮੁਹੱਲਾ ਸ਼ੁਰੂ ਤੋਂ ਹੀ ਬਦਨਾਮ ਰਿਹਾ ਹੈ। ਔਰ ਇਸ ਵਾਰ ਵੀ ਜਿਹੜੀ ਘਟਨਾ ਹੋਈ ਹੈ ਉਹ ਬੇਹੱਦ ਮੰਦਭਾਗੀ ਘਟਨਾ ਹੈ, ਕਿਉਂਕਿ ਦੋ ਨੌਜਵਾਨਾਂ ਦੇ ਉੱਪਰ ਜਿਹੜਾ ਉਹ ਹਮਲਾ ਕੀਤਾ ਗਿਆ ਹੈ ਔਰ ਪੰਦਰਾਂ ਵੀਹ ਨੌਜਵਾਨ ਜਿਹੜੇ ਉਹ ਦੱਸੇ ਜਾ ਰਹੇ ਨੇ ਜਿਹੜੇ ਹਮਲਾਵਰ ਸੀਗੇ, ਸਿਰਫ ਜਿਹੜੀ ਗੱਲ ਹੋਈ ਹੈ ਉਹ ਨਸ਼ੇ ਨੂੰ ਰੋਕਣ ਨੂੰ ਲੈ ਕੇ ਹੋਈ ਸੀ, ਕਿਉਂਕਿ ਜਿਹੜਾ ਨੌਜਵਾਨ ਸੀ ਉਹ ਰਿਸ਼ਤੇਦਾਰੀ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਦੇ ਕੋਲ ਉੱਥੇ ਮਿਲਣ ਆਇਆ ਹੋਇਆ ਸੀ ਔਰ ਪਹਿਲੀ ਵਾਰ ਆਇਆ ਸੀ। ਜਦੋਂ ਆਪਣੀ ਗੱਡੀ ਲਾ ਕੇ ਉਹਨਾਂ ਰਿਸ਼ਤੇਦਾਰਾਂ ਨੂੰ ਮਿਲਣ ਜਾਂਦਾ ਹੈ ਤਾਂ ਉੱਥੇ ਜਿਹੜੇ ਪੰਦਰਾਂ ਵੀਹ ਨੌਜਵਾਨ ਜਿਹੜੇ ਉਹ ਘਰ ਦੇ ਵਿੱਚ ਦਾਖਲ ਹੋ ਕੇ, ਉਸਦੀ ਦੁਕਾਨ ਦੇ ਵਿੱਚ ਦਾਖਲ ਹੋ ਕੇ ਉਹਨਾਂ ਵੱਲੋਂ ਉਹਨਾਂ ਨੌਜਵਾਨਾਂ ਦੇ ਉੱਪਰ ਜਿਹੜਾ ਹਮਲਾ ਕੀਤਾ ਜਾਂਦਾ ਹੈ ਔਰ ਦੂਸਰੇ ਪਾਸੇ ਜਿਹੜਾ ਨੌਜਵਾਨ ਰਿਸ਼ਤੇਦਾਰ ਹੁੰਦਾ ਹੈ ਉਹ ਦੂਸਰੇ ਪਾਸੇ ਜਦੋਂ ਉਸਨੂੰ ਬਚਾਉਣ ਦੇ ਲਈ ਜਾਂਦਾ ਹੈ ਤਾਂ ਉਸ ਉੱਪਰ ਵੀ ਜਿਹੜਾ ਉਹ ਹਮਲਾ ਕਰ ਦਿੱਤਾ ਜਾਂਦਾ ਹੈ। ਤਾਂ ਇਸ ਦੌਰਾਨ ਜਿਹੜੇ ਤੇਜ਼ਧਾਰ ਹਥਿਆਰਾਂ ਦੀ ਵੀ ਵਰਤੋਂ ਕੀਤੀ ਗਈ ਹੈ। ਹਾਲਾਂਕਿ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਸੀ ਔਰ ਹਾਲਾਂਕਿ ਪੁਲਿਸ ਜਿਹੜੀ ਜਾਂਚ ਦੇ ਵਿੱਚ ਜੁਟੀ ਹੋਈ ਹੈ ਔਰ ਮੌਕੇ ਤੇ ਜਿਹੜੇ ਸੀਸੀਟੀਵੀ ਕੈਮਰੇ ਜਿਹੜੇ ਹੋਰ ਵੀ ਖੰਗਾਲੇ ਜਾ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਔਰ ਜੇਕਰ ਮੈਂ ਗੱਲ ਕਰਾਂ ਤਾਂ ਇਹ ਮੁਹੱਲਾ ਜਿਹੜਾ ਹੈ ਕਾਫੀ ਲੰਮੇ ਸਮੇਂ ਤੋਂ ਨਸ਼ੇ ਦੇ ਲਈ ਬਦਨਾਮ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਜ਼ਰੂਰ ਆਸ਼ਵਾਸਨ ਦਵਾਇਆ ਜਾਂਦਾ ਹੈ ਕਿ ਇੱਕ ਤਰ੍ਹਾਂ ਦੀ ਜਿਹੜੀ ਉਹ ਕਾਰਵਾਈ ਇਸ ਨੂੰ ਲੈ ਕੇ ਜ਼ਰੂਰ ਕੀਤੀ ਜਾਵੇਗੀ, ਪਰ ਕਿਤੇ ਨਾ ਕਿਤੇ ਪ੍ਰਸ਼ਾਸਨ ਵੀ ਇੱਥੇ ਸੁਸਤ ਨਜ਼ਰ ਆ ਰਿਹਾ ਹੈ। ਜੀ ਗਗਨ।
ਪ੍ਰਸ਼ਾਸਨ ਸੁਸਤ, ਅਪਰਾਧਿਕ ਗਤੀਵਿਧੀਆਂ ਨੂੰ ਅੰਜਾਮ ਦੇਣ ਵਾਲੇ ਚੁਸਤ। ਇਸ ਤਰ੍ਹਾਂ ਤਾਂ ਸੂਬੇ ਦੀ ਕਾਨੂੰਨ ਵਿਵਸਥਾ ਇਸ ਕਦਰ ਚਰਮਰਾ ਚੁੱਕੀ ਹੈ ਕਿ ਕਾਨੂੰਨ ਨੂੰ ਹੱਥਾਂ ਦੇ ਵਿੱਚ ਲੈਣ ਤੋਂ ਬਿਲਕੁਲ ਗੁਰੇਜ਼ ਨਹੀਂ ਕਰਦੇ ਨੇ ਲੋਕ, ਔਰ ਔਰਤਾਂ ਵੀ ਇਸ ਦੇ ਵਿੱਚ ਸ਼ਾਮਿਲ ਨੇ। ਚੰਦਰ।
ਜੀ ਗਗਨ, ਜੀ ਗਗਨ, ਪੰਦਰਾਂ ਤੋਂ ਵੀਹ ਨੌਜਵਾਨਾਂ ਦਾ ਹਾਲਾਂਕਿ ਜ਼ਿਕਰ ਜ਼ਰੂਰ ਕੀਤਾ ਗਿਆ ਹੈ ਕਿਉਂਕਿ ਇਹ ਪੂਰਾ ਜਾਂਚ ਦਾ ਵਿਸ਼ਾ ਹੈ, ਪਰ ਜਦੋਂ ਤੱਕ ਹਲੇ ਕੋਈ ਸੀਸੀਟੀਵੀ ਕੈਮਰਿਆਂ ਦੇ ਵਿੱਚ ਜਿਹੜੀਆਂ ਜਿੰਨੇ ਵੀ ਜਿਹੜੇ ਖੰਗਾਲੇ ਜਾ ਰਹੇ ਨੇ, ਅਗਰ ਉਹਨਾਂ ਦੇ ਵਿੱਚ ਇਹ ਸਾਫ਼ ਜ਼ਾਹਿਰ ਹੁੰਦਾ ਹੈ ਕਿ ਕਿੰਨੀਆਂ ਔਰਤਾਂ ਨੇ ਔਰ ਕਿੰਨੇ ਨੌਜਵਾਨ ਵਿਅਕਤੀ ਹੋਰ ਵੀ ਜਿਹੜੇ ਇਸ ਵਿੱਚ ਮੌਜੂਦ ਨੇ, ਤਾਂ ਸਾਰਾ ਜਾਂਚ ਦਾ ਵਿਸ਼ਾ ਹੈ ਔਰ ਜਾਂਚ ਤੋਂ ਬਾਅਦ ਹੀ ਜਿਹੜਾ ਹੈ ਸਾਰਾ ਸਪਸ਼ਟ ਹੋ ਸਕੇਗਾ ਕਿ ਕਿਹੜੇ-ਕਿਹੜੇ ਅਪਰਾਧੀ ਨੇ ਇਹਦੇ ਵਿੱਚ ਔਰ ਨੌਜਵਾਨਾਂ ਦੇ ਉੱਪਰ ਜਿਹੜਾ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ ਗਿਆ ਹੈ, ਉਹਨਾਂ ਦੀ ਗੱਡੀ ਦੀ ਭੰਨਤੋੜ ਕੀਤੀ ਗਈ ਹੈ, ਘਰ ਦਾ ਜਿਹੜਾ ਨੁਕਸਾਨ ਕੀਤਾ ਗਿਆ ਹੈ ਔਰ ਇਹ ਪੂਰਾ ਜਾਂਚ ਦਾ ਵਿਸ਼ਾ ਹੈ ਔਰ ਜਾਂਚ ਤੋਂ ਬਾਅਦ ਹੀ ਪਤਾ ਲੱਗ ਸਕੇਗਾ ਕਿ ਕੀ ਕੁਝ ਨੁਕਸਾਨ ਹੋਇਆ ਔਰ ਕਿਹੜੇ-ਕਿਹੜੇ ਅਪਰਾਧੀ ਨੇ।
ਹੂੰ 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 ਬਿਲਕੁਲ, ਹੁਣ ਜਾਂਚ ਤੋਂ ਬਾਅਦ ਹੀ ਪਤਾ ਚੱਲੇਗਾ, ਲੇਕਿਨ ਜਾਂਚ ਆਰੰਭ ਹੋਏਗੀ ਤਾਂ ਹੀ ਤੇ ਪਤਾ ਚੱਲੇਗਾ।
ਜੀ ਗਗਨ।
ਪੁਲਿਸ ਪ੍ਰਸ਼ਾਸਨਿਕ ਕਾਰਵਾਈ ਸਵਾਲਾਂ ਦੇ ਘੇਰੇ ਦੇ ਵਿੱਚ। ਲਗਾਤਾਰ ਇਸ ਖਬਰ ਦੇ ਨਾਲ ਜੁੜੇ ਰਹਿਣਾ, ਪ੍ਰਸ਼ਾਸਨਿਕ ਅਮਲੇ ਦੇ ਨਾਲ ਗੱਲਬਾਤ ਤੁਸੀਂ ਕਾਇਮ ਕਰਨ ਦੀ ਕੋਸ਼ਿਸ਼ ਕਰਨਾ। ਬਹੁਤ ਬਹੁਤ ਸ਼ੁਕਰੀਆ।